ਕਹਿੰਦੇ ਨੇ ਦੋਸਤੋ ਕਿ ਪੰਜਾਬ ਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਆ ਰਹੇ ਨੇ। ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ, ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਹੋ ਜਾਣਗੀਆਂ। ਪੰਜਾਬ ਦੀਆਂ ਜ਼ਮੀਨਾਂ ਦੇ ਜਿਹੜੇ ਮੁੱਲ ਨੇ, ਇਹ ਮੁੱਲ ਕਰੋੜਾਂ 'ਚ ਹੋਣਗੇ ਤੇ ਪੰਜਾਬ ਦੇ ਲੋਕਾਂ ਕੋਲੋਂ ਨੋਟ ਸਾਂਭੇ ਨਹੀਂ ਜਾਣੇ। ਝੋਲੀਆਂ ਭਰ ਭਰ ਕੇ ਨੋਟ ਉਹ ਆਪਣੀਆਂ ਜ਼ਮੀਨਾਂ ਵੇਚ ਕੇ ਬੈਂਕਾਂ ਨੂੰ ਲੈ ਕੇ ਜਾਣਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Sath Television. ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਕਰ ਲੈਣ ਸਬਸਕ੍ਰਾਈਬ, ਕਿਉਂਕਿ ਇਸ ਚੈਨਲ ਦੇ ਉੱਪਰ ਜਿਹੜਾ ਅਸੀਂ ਕੰਟੈਂਟ ਲੈ ਕੇ ਆਉਂਦੇ ਹਾਂ ਉਹ ਕੰਟੈਂਟ ਬੜਾ ਹੀ ਮੁੱਲਵਾਨ ਹੁੰਦਾ। ਜਿਹੜੀਆਂ ਗੱਲਾਂ ਅਸੀਂ ਇਸ ਚੈਨਲ ਦੇ ਉੱਪਰ ਕਰਦੇ ਹਾਂ ਉਹਨਾਂ ਗੱਲਾਂ ਦਾ ਕੋਈ ਮੁੱਲ ਹੁੰਦਾ, ਉਹ ਗੱਲਾਂ ਬੇਤੁਕੀਆਂ ਨਹੀਂ ਹੁੰਦੀਆਂ। ਜਿਵੇਂ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਕੰਟੈਂਟ ਹੈ ਉਹ ਪਰੋਸਿਆ ਜਾ ਰਿਹਾ, ਲੋਕਾਂ ਦੇ ਦਿਮਾਗ ਭਰੇ ਜਾ ਰਹੇ ਨੇ। ਸੋ ਦੋਸਤ ਨਵੇਂ ਆਏ ਦੋਸਤ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਦੋਸਤੋ ਤੁਸੀਂ ਦੇਖਿਆ ਹੋਣਾ ਮੈਂ ਕਈ ਵੀਡੀਓ ਬਣਾਈਆਂ ਕਿ ਕਿਵੇਂ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਨੂੰ ਕਿਹਾ ਜਾ ਰਿਹਾ ਕਿ ਨਵੇਂ ਪ੍ਰੋਜੈਕਟ ਮਿਲਣਗੇ, ਯਾਨੀ ਕਿ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਜ਼ਮੀਨਾਂ ਨੂੰ ਨਵੇਂ ਮਾਲਕ ਮਿਲਣਗੇ। ਕਿਸਾਨ ਮਾਲਕ ਨਹੀਂ ਰਹਿਣਗੇ, ਮਾਲਕ ਉਹ ਹੋਣਗੇ ਜਿਹਨਾਂ ਲੋਕਾਂ ਦੀਆਂ ਟਾਈਆਂ ਬੈਲਟਾਂ ਲਾਈਆਂ ਹੋਈਆਂ ਹੋਣਗੀਆਂ। ਦੋਸਤੋ ਗੱਲਾਂ ਨਾਲੋਂ ਨਾਲ ਕਰਾਂਗੇ ਤੇ ਮੈਂ ਤੁਹਾਨੂੰ ਦਿਖਾਨਾ ਕਿ ਇਸ ਵੇਲੇ ਮੈਂ ਖੜਿਆ ਖੇਤਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ, ਕਿ ਜਿਹੜੀਆਂ ਜ਼ਮੀਨਾਂ ਨੂੰ ਅਸੀਂ ਵੇਚਣ ਦੀ ਗੱਲਾਂ ਕਰਦੇ ਹਾਂ, ਜਿਹੜੀਆਂ ਜ਼ਮੀਨਾਂ ਨੂੰ ਵੇਚ ਕੇ ਅਸੀਂ ਥਾਰ ਲੈ ਕੇ ਆਵਾਂਗੇ, ਅਸੀਂ ਸਕਾਰਪੀਓ ਗੱਡੀ ਲੈ ਕੇ ਆਵਾਂਗੇ, ਨਵਾਂ ਮੋਬਾਈਲ ਲੈ ਕੇ ਆਵਾਂਗੇ ਤੇ ਕਿਸੇ ਦੂਜੇ ਦੇਸ਼ ਦੀ PR ਲਵਾਂਗੇ। ਤੇ ਗੱਲਾਂ ਕਰਾਂਗੇ ਨਾਲੋਂ ਨਾਲ, ਤੁਸੀਂ ਦੇਖੋ ਜਿੱਥੇ ਮੈਂ ਇਸ ਵੇਲੇ ਖੜ੍ਹਿਆ। ਦੋਸਤੋ ਆਹ ਜ਼ਮੀਨਾਂ ਦੇ ਟੱਕ ਦੇਖੋ ਤੁਸੀਂ, ਆਹ ਜ਼ਮੀਨਾਂ ਵੇਚਣ ਨੂੰ ਕਿਹਦਾ ਦਿਲ ਕਰਦਾ, ਪਰ ਕਹਿੰਦੇ ਕਿ ਜਿਹੜੀਆਂ ਆਹ ਜ਼ਮੀਨਾਂ ਨੇ ਇਹਨਾਂ ਜ਼ਮੀਨਾਂ ਦੇ ਵਿੱਚੋਂ ਵੱਡੇ ਵੱਡੇ ਰੋਡ ਕੱਢ ਦਿਆਂਗੇ, ਵੱਡੇ ਵੱਡੀ ਜਿਹੜੀਆਂ ਰੇਲਵੇ ਲਾਈਨਾਂ ਨੇ ਰੇਲਵੇ ਲਾਈਨਾਂ ਵਿਛਾ ਦਿਆਂਗੇ ਤੇ ਵੱਡੀਆਂ ਵੱਡੀਆਂ ਬਿਜਲੀ ਦੀਆਂ ਜਿਹੜੀਆਂ ਲਾਈਨਾਂ ਨੇ ਉਹ ਬਿਜਲੀ ਦੀ ਲਾਈਨਾਂ ਕੱਢ ਦੇਵਾਂਗੇ ਇਹਨਾਂ ਜ਼ਮੀਨਾਂ ਦੇ ਵਿੱਚੋਂ। ਕਹਿੰਦੇ ਕਿ ਤੁਸੀਂ ਇੱਕ ਵਾਰ ਸਾਡੇ ਕੋਲ ਆ ਜਾਓ, ਸਾਡੇ ਕੋਲ ਆ ਕੇ ਤੁਸੀਂ ਰਜਿਸਟਰੀ ਕਰਾ ਜਾਓ, ਸਾਈਨ ਕਰਾ ਜਾਓ ਤੇ ਨੋਟਾਂ ਦੇ ਤੁਸੀਂ ਬੈਗ ਭਰ ਲਿਓ ਤੇ ਉਸ ਤੋਂ ਬਾਅਦ ਤੁਹਾਡੀ ਬੱਲੇ ਬੱਲੇ ਆ, ਇਹ ਜ਼ਮੀਨਾਂ ਸਾਨੂੰ ਦੇ ਦਿਓ। ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਇਹਨਾਂ ਜ਼ਮੀਨਾਂ ਦੇ ਕੀ ਮਾਲਕ ਬਦਲ ਜਾਣਗੇ, ਜਿਨ੍ਹਾਂ ਦੇ ਮੋਢਿਆਂ ਦੇ ਉੱਪਰ ਪਰਨਾ ਹੁੰਦਾ ਸੀ, ਸਿਰ 'ਤੇ ਪਗੜੀ ਹੁੰਦੀ ਸੀ, ਹੱਥਾਂ ਦੇ ਵਿੱਚ ਦਾਤੀਆਂ ਹੁੰਦੀ ਸੀ, ਉਹ ਲੋਕ ਇਹਨਾਂ ਦੇ ਜ਼ਮੀਨਾਂ ਦੇ ਮਾਲਕ ਨੇ। ਪਰ ਹੁਣ ਜਿੱਡੇ ਵੱਡੇ ਜੰਗੀ ਪੱਧਰ 'ਤੇ ਕੰਮ ਚੱਲ ਰਿਹਾ, ਜਿੱਡੇ ਜਿੱਡੇ ਨਵੇਂ ਪ੍ਰੋਜੈਕਟ ਲਾਂਚ ਹੋ ਰਹੇ ਨੇ ਜਾਂ ਔਨ ਰੋਡ ਨੇ ਜਿੰਨੇ ਵੀ ਪ੍ਰੋਜੈਕਟ, ਜਾਂ ਜਿਹੜਾ 5 ਈਅਰ ਏਜੰਡਾ ਜਿਹੜਾ ਲਗਾਤਾਰ ਆਪਾਂ ਦੇਖ ਰਹੇ ਹਾਂ, 5 ਈਅਰ ਏਜੰਡਾ ਹੈਗਾ ਕਾਰਪੋਰੇਟ ਦਾ, ਉਹ ਹੈਗਾ ਕਿ ਅਸੀਂ ਵੱਧ ਤੋਂ ਵੱਧ ਦੇਸ਼ ਨੂੰ ਡਿਵੈਲਪ ਕਰੀਏ। ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਇਹਨਾਂ ਜ਼ਮੀਨਾਂ ਦੇ ਉੱਪਰ ਹੀ ਕਾਰਪੋਰੇਟ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਡਿਵੈਲਪਮੈਂਟ ਖੜ੍ਹੀ ਆ।
ਸੋ ਸੋਚਣ ਵਾਲੀਆਂ ਗੱਲਾਂ ਨੇ ਦੋਸਤੋ ਕਿ ਸੱਚਮੁੱਚ ਜਿਹੜੀਆਂ ਇਹ ਜ਼ਮੀਨਾਂ ਨੇ, ਇਹਨਾਂ ਦੇ ਮਾਲਕ ਬਦਲ ਜਾਣਗੇ? ਇਹਨਾਂ ਦੇ ਮਾਲਕ ਹੁਣ ਉਹ ਇਮਾਨਦਾਰ ਲੋਕ ਨਹੀਂ ਜਿਹੜੇ ਦਹਾਕਿਆਂ ਤੋਂ ਨਹੀਂ, ਸਦੀਆਂ ਤੋਂ ਨਹੀਂ, ਪੀੜ੍ਹੀਆਂ ਤੋਂ ਇਹਨਾਂ ਜ਼ਮੀਨਾਂ ਨੂੰ ਵਾਹ ਰਹੇ ਨੇ। ਇਹਨਾਂ ਜ਼ਮੀਨਾਂ ਦੀ ਮਾਲਕੀ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਬਖਸ਼ੀ ਸੀ, ਕੀ ਹੁਣ ਇਹਨਾਂ ਜ਼ਮੀਨਾਂ ਦੀ ਮਾਲਕੀਅਤ 'ਚ ਬਦਲਣ ਵਾਲੀ ਹੈ? ਕੀ ਇਹਨਾਂ ਦੇ ਜਿਹੜੇ ਮਾਲਕ ਨੇ ਉਹ ਕੋਟ ਪੈਂਟ ਪਾਉਣ ਵਾਲੇ ਬਾਬੂ ਹੋਣਗੇ ਹੁਣ? ਕੀ ਇਸ ਮਿੱਟੀ ਦੀ ਮਹੱਤਤਾ ਉਹ ਨਹੀਂ ਰਹੂਗੀ? ਕੀ ਇਸ ਮਿੱਟੀ ਦੀ ਜਿਹੜੀ ਖਸਲਤ ਹੈ, ਸਾਡੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਭੂਮਿਕਾ, ਕੀ ਉਹਨਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਵੀ ਉਹੀ ਭੂਮਿਕਾ ਹੋਊਗੀ? ਇਹ ਸੱਚਮੁੱਚ ਇੱਕ ਜਿਹੜਾ ਹੈਗਾ ਉਹ ਦੋਸਤੋ ਸੋਚਣ ਵਾਲਾ ਸਵਾਲ ਹੈ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਜਿਹੜੇ ਆਹ ਨਵੀਆਂ ਡਿਵੈਲਪਮੈਂਟ ਹੋ ਰਹੀਆਂ ਨੇ, ਇਹਨਾਂ ਡਿਵੈਲਪਮੈਂਟਸ ਬਾਰੇ ਤੁਹਾਡੇ ਕੀ ਵਿਚਾਰ ਨੇ। ਅਸੀਂ ਲਗਾਤਾਰ ਵੀਡੀਓ ਬਣਾ ਰਹੇ ਹਾਂ ਤੇ ਉਹਨਾਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦੱਸ ਵੀ ਰਹੇ ਹਾਂ ਕਿ ਨਵਾਂ ਕੀ ਵਾਪਰਨ ਵਾਲਾ ਤੇ ਪੁਰਾਣਾ ਦੋਸਤੋ ਕੀ ਵਾਪਰ ਰਿਹਾ। ਪਰ ਗੱਲਾਂ ਕਈ ਇਹੋ ਜਿਹੀਆਂ ਨੇ ਕਿ ਇੱਕ ਦੋ ਵੀਡੀਓ, ਚਾਰ ਵੀਡੀਓ ਦੇ ਵਿੱਚ ਆਪਾਂ ਉਹ ਗੱਲਾਂ ਜਿਹੜੀਆਂ ਹੈਗੀਆਂ ਨੇ, ਉਹ ਗੱਲਾਂ ਆਪਾਂ ਨਹੀਂ ਕਰ ਸਕਦੇ ਤੇ ਹੌਲੀ ਹੌਲੀ ਵੀਡੀਓ ਬਣਾ ਕੇ ਤੁਹਾਨੂੰ ਦੱਸਦੇ ਰਵਾਂਗੇ। ਨਵੇਂ ਜਿਹੜੇ ਸਾਡੇ ਵਿਚਾਰ ਨੇ ਜਾਂ ਨਵੇਂ ਜੋ ਸਰਕਾਰਾਂ ਦੇ ਪਲਾਨ ਨੇ, ਕਾਰਪੋਰੇਟ ਦੇ ਪਲਾਨ ਨੇ, ਉਹ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਜਾਂ ਸਾਡੇ ਕੋਲ ਜਿਹੜੇ ਗੈਸਟ ਨੇ, ਉਹਨਾਂ ਨਾਲ ਅਸੀਂ ਲਗਾਤਾਰ ਇਸ ਮਾਮਲੇ 'ਤੇ ਵੀਡੀਓ ਬਣਾ ਕੇ ਤੁਹਾਨੂੰ ਜਾਗਰੂਕ ਕਰਦੇ ਰਵਾਂਗੇ ਕਿ ਕਿੱਥੇ ਕੀ ਵਾਪਰ ਰਿਹਾ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਇਹਨਾਂ ਜ਼ਮੀਨਾਂ ਦੀ ਭੂਮਿਕਾ ਉਹ ਇੱਕ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਕਿਸਾਨ ਜ਼ਮੀਨ ਛੱਡ ਦੂਗਾ, ਸੁਖਾਲਿਆਂ ਛੱਡ ਦੂਗਾ, ਇਹ ਕਿਤੇ ਗੱਲ ਸੌਖਿਆਂ ਵਾਪਰਨ ਵਾਲੀ ਨਹੀਂ ਹੈਗੀ।